ਹੈਲੋ, ਸਤਿ ਸ੍ਰੀ ਅਕਾਲ ਜੀ। ਅੱਜ ਦਾ ਆਪਣੇ ਕੋਲੇ ਟੌਪਿਕ ਕੀ ਹੈ, ਤੁਹਾਨੂੰ ਪਤਾ ਹੀ ਹੈ ਵੀ ਪੜ੍ਹ ਹੀ ਲਿਆ ਹੋਣਾ ਗਾ, ਬੁਰੇ ਬਣ ਜਾਓ ਫਿਰ ਹੀ ਲੋਕ ਇੱਜ਼ਤ ਕਰਦੇ ਨੇ। ਵੈਸੇ ਕੌੜੀ ਗੱਲ ਹੈ, ਸੁਣਨ ਵਾਲਿਆਂ ਨੂੰ ਅਜੀਬ ਜ਼ਰੂਰ ਲੱਗੂਗਾ ਵੀ ਤੁਹਾਨੂੰ ਕਿਹੜੇ ਪਾਸੇ ਲੈ ਕੇ ਜਾ ਰਹੇ ਆ, ਪਰ ਗਲਤ ਇੱਥੇ ਬੁਰੇ ਦਾ ਮਤਲਬ ਗਲਤ ਨਹੀਂ ਗਾ। ਬੁਰੇ ਦਾ ਮਤਲਬ ਹੈ ਤੁਸੀਂ ਖਰੇ ਹੋ ਜਾਓ, ਤੁਸੀਂ ਥੋੜ੍ਹੇ ਜਿਹੇ ਆਪਦੇ ਸੁਭਾਅ ਦੇ ਵਿੱਚ ਸਖਤ। ਜਿਵੇਂ ਆਪਾਂ ਕਹਾਵਤ ਆਮ ਸੁਣਦੇ ਹੀ ਹੁੰਦੇ ਹਾਂ ਨਾ ਵੀ ਕਿੱਲ ਨੂੰ ਠੋਕਦੇ ਹੋਗੇ, ਜਿਹੜੀ ਸਿੱਧੀ ਮੇਖ ਹੁੰਦੀ ਹੈਗੀ ਥੋੜ੍ਹੀ ਜਿਹੀ, ਉਹ ਛੇਤੀ ਠੁੱਕ ਜਾਂਦੀ ਹੈ, ਉਸਦੇ ਉੱਤੇ ਸੱਟਾਂ ਵੱਜ ਜਾਂਦੀਆਂ। ਜਿਹੜਾ ਟੇਢਾ ਹੁੰਦਾ ਗਾ, ਥੋੜ੍ਹਾ ਜਿਹਾ ਟੇਢਾ, ਉਹਨੂੰ ਠੋਕਣਾ ਔਖਾ ਹੁੰਦਾ। ਹੋ ਸਕਦਾ ਉਹਨੂੰ ਕੱਢ ਕੇ ਸੱਟ ਹੀ ਦਿੰਦੇ ਆ, ਨਹੀਂ ਤਾਂ ਫਿਰ ਸਿੱਧੀ ਕਰਕੇ ਠੋਕ ਲੈਂਦੇ, ਵੀ ਟਾਈਮ ਲੱਗਦਾ ਉਸ 'ਤੇ। ਇਸ ਤਰ੍ਹਾਂ ਹੀ ਆਪਣੀਆਂ ਵੀ ਦੁਨੀਆ ਦੇ ਵਿੱਚ ਹਕੀਕਤ ਆ। ਜੇ ਤੁਸੀਂ ਹਾਂਜੀ ਹਾਂਜੀ ਕਰਦੇ ਹੋ, ਨਰਮਈ ਕਰਦੇ ਹੋ, ਅਗਲੇ ਦੀ ਇੱਜ਼ਤ ਕਰਦੇ ਹੋ ਨਾ, ਤੇ ਆਪਾਂ ਨੂੰ ਐਂ ਲੱਗਦਾ ਹੁੰਦਾ ਗਾ ਵੀ ਆਪਣੀ ਸਾਰੇ ਜਾਣੇ ਇੱਜ਼ਤ ਕਰਦੇ ਆ। ਸਾਰੇ ਨਹੀਂ ਕਰਦੇ ਹੁੰਦੇ ਹਕੀਕਤ ਵਿੱਚ, ਇਹ ਉਮਰ ਦੇ ਹਿਸਾਬ ਨਾਲ ਪਤਾ ਚੱਲਦਾ। ਪਹਿਲਾਂ ਆਪਾਂ ਨੂੰ ਸਾਰਿਆਂ ਨੂੰ ਐਂ ਲੱਗਦਾ ਵੀ ਮੇਰੀ ਹਰ ਕੋਈ ਗੱਲ ਸੁਣਦਾ ਗਾ, ਬੜੇ ਧਿਆਨ ਨਾਲ ਸੁਣਦਾ, ਉਹ ਵੀ ਮੇਰੇ ਵੱਲ ਆ, ਉਹ ਵੀ ਮੇਰੇ ਵੱਲ ਹੈ, ਜਾਂ ਆਂਢ ਗੁਆਂਢ ਲਾ ਲਓ, ਰਿਸ਼ਤੇਦਾਰ ਲਾ ਲਓ, ਕੋਈ ਵੀ ਹੈ। ਪਰ ਨਹੀਂ, ਹਕੀਕਤ ਵਿੱਚ ਨਹੀਂ ਹੁੰਦਾ। ਤੁਹਾਨੂੰ ਆਪਣੇ ਆਪ ਹੀ ਪਤਾ ਚੱਲ ਜੂਗਾ ਟਾਈਮ ਪਾ ਕੇ। ਜਿਨ੍ਹਾਂ ਨੂੰ ਪਤਾ ਚੱਲ ਗਿਆ ਉਹਨਾਂ ਨੂੰ ਤਾਂ ਪਤਾ ਹੀ ਹੈ। ਪਹਿਲਾਂ ਜ਼ਰੂਰ ਗੱਲਾਂ ਕਰਨਗੇ ਵੀ ਹਾਂ ਤੂੰ ਤਾਂ ਵਿਚਾਰਾ, ਤੂੰ ਤਾਂ ਨਰਮ ਹੀ ਬਹੁਤ ਜ਼ਿਆਦੇ ਆ, ਤੇਰਾ ਪਰਿਵਾਰ ਤੇਰੀ ਸੁਣਦਾ ਨਹੀਂ, ਤੂੰ ਤਾਂ ਸੱਚੀ ਬਹੁਤ ਨਰਮ ਹੈ। ਪਰ ਜਿੱਦਣ ਤੁਸੀਂ ਬੋਲਣ ਲੱਗ ਪਏ, ਪਹਿਲਾਂ ਤੁਹਾਨੂੰ ਦੇਖ ਉਹੀ ਕਹਿਣਗੇ ਵੀ ਤੁਸੀਂ ਬੋਲੋ, ਲੈ ਪੁੱਤ ਤੂੰ ਬੋਲਦਾ ਕਿਉਂ ਨਹੀਂ ਗਾ, ਤੇਰਾ ਪਰਿਵਾਰ ਤੇਰੀ ਸੁਣਦਾ ਨਹੀਂ, ਤੂੰ ਤਾਂ ਇੰਨਾ ਚੰਗਾ ਗਾ ਤੇ ਤੂੰ ਬੋਲਿਆ ਕਰ, ਆਪਦੇ ਹੱਕ ਖਾਤਰ ਬੋਲ, ਤੂੰ ਕੀ ਬਣਨਾ ਚਾਹੁੰਦਾ ਗਾ, ਤੂੰ ਕੀ ਕੁਛ ਕਰਨਾ ਚਾਹੁੰਦਾ ਗਾ, ਤੂੰ ਤਾਂ ਇੰਨਾ ਨੇਕ ਪੁੱਤ ਹੈ ਆਪਦੇ ਮਾਂ ਪਿਓ ਦਾ, ਜਾਂ ਨੇਕ ਧੀ ਹੈ। ਧੀ ਪੁੱਤ ਦੋਨਾਂ ਨੂੰ ਲਾ ਲਓ, ਚਾਹੇ ਨੂੰਹ ਨੂੰ ਲਾ ਲਓ, ਹੈ ਨਾ, ਸਾਰਿਆਂ ਨੂੰ ਇਸ ਤਰ੍ਹਾਂ ਹੀ ਬੋਲਦੇ ਹੈਗੇ। ਬੜੀ ਚੰਗੀ ਚੰਗੀ ਸਲਾਹ ਦਿੰਦੇ, ਲੈ ਆਪਦੇ ਹੱਕ ਖਾਤਰ ਬੋਲਣਾ ਚਾਹੀਦਾ, ਜ਼ੁਲਮ ਥੋੜ੍ਹੀ ਸਹਿਣਾ ਚਾਹੀਦਾ ਗਾ। ਇਹ ਉਹਨਾਂ ਦੀ ਗੱਲ ਆ ਜੋ ਤੁਹਾਡੇ ਆਪਦੇ ਨਜ਼ਦੀਕ ਹੁੰਦੇ ਆ, ਜੋ ਉਹਨਾਂ ਆਪਾਂ ਨੂੰ ਕਹਿੰਦੇ ਰਿਸ਼ਤੇਦਾਰ ਆ, ਤੁਹਾਡੇ ਸਕੇ ਸਕੇਲੇ ਨੇ, ਉਹਨਾਂ ਦੀ ਗੱਲ ਹੈ। ਉਹ ਤੁਹਾਨੂੰ ਐਂ ਕਹਿੰਦੇ ਨੇ। ਪਰ ਜਿੱਦਣ ਤੁਸੀਂ ਆਵਾਜ਼ ਚੱਕ ਲਈ, ਬੋਲ ਪਏ, ਤੇ ਫਿਰ ਉੱਦਣ ਤੁਹਾਡੇ ਨਾਲ ਮੈਨੂੰ ਨਹੀਂ ਲੱਗਦਾ ਕੋਈ ਖੜੂਗਾ, ਭੈੜੇ ਵੱਜੋਗੇ ਤੁਸੀਂ। ਇਸ ਕਰਕੇ ਖਰੇ ਹੀ ਰਹਿਣ 'ਚ ਫਾਇਦਾ ਹੁੰਦਾ। ਬੜੇ ਲੋਕ ਇਸ ਤਰ੍ਹਾਂ ਦੇ ਦੇਖੇ ਨੇ ਜਿਹੜੇ ਸਿੱਧੇ ਮੂੰਹ ਕਿਸੇ ਨੂੰ ਬੁਲਾਉਂਦੇ ਹੀ ਨਹੀਂ ਤੇ ਮਗਰ ਲੋਕੀ ਉਹਨਾਂ ਤੋਂ ਡਰਦੇ ਨੇ। ਕਈ ਲੋਕੀ ਅਜਿਹੇ ਹੁੰਦੇ ਨੇ ਨਾ, ਕਈਆਂ ਨੂੰ ਆਦਤ ਹੁੰਦੀ ਹੈ ਵੀ ਪਿੰਡ ਵਿੱਚੋਂ ਮੰਨ ਲਓ ਵੀ ਖੜ੍ਹਾ ਕੇ ਪੁੱਛ ਲੈਂਦੇ ਨੇ, ਉਹ ਤੁਹਾਡੇ ਕੀ ਹੋਇਆ ਸੀ ਕੱਲ੍ਹ, ਤੁਹਾਡੇ ਲੜਾਈ ਹੋਈ ਸੀ ਕੱਲ੍ਹ, ਕਿਵੇਂ ਕਿਉਂ ਹੋਈ ਸੀ, ਸੌ ਕੁਛ ਪੁੱਛਦੇ ਨੇ। ਉਹ ਕਿਹਤੋਂ ਪੁੱਛਿਆ ਜਾਂਦਾ? ਜਿਹੜੇ ਨਰਮ ਹੁੰਦੇ ਨੇ, ਅਤੇ ਪਤਾ ਵੀ ਨਰਮ ਬੰਦਾ ਦੱਸ ਦੂਗਾ, ਨਰਮ ਆ ਨਾ, ਉਹ ਤੋਂ ਪੁੱਛਿਆ ਜਾਂਦਾ। ਉਸੇ ਹੀ ਘਰ ਦਾ ਕੋਈ ਸਖਤ ਸੁਭਾਅ ਦਾ ਹੋਵੇ ਜਾਂ ਸਖਤ ਸੁਭਾਅ ਦੀ ਔਰਤ ਹੋਵੇ, ਉਹ ਤੋਂ ਨਹੀਂ ਕੋਈ ਪੁੱਛਦਾ, ਡਰਦਾ ਵੀ ਪਤਾ ਹੈ ਗਲ ਪੈ ਜੂ। ਜੇ ਸਖਤ ਸੁਭਾਅ ਵਾਲੇ ਤੋਂ ਤੁਸੀਂ ਪੁੱਛ ਕੇ ਦੇਖ ਲਓ ਵੀ ਤੁਹਾਡੇ ਘ ਘਰੇ ਕੱਲ੍ਹ ਕੀ ਹੋਇਆ ਸੀ, ਜਾਂ ਤੁਸੀਂ ਉੱਚੀ ਬੋਲਦੇ ਸੀ, ਜਾਂ ਤੁਹਾਡੇ ਆਹ ਗੱਲ ਆਏ ਆ, ਜਾਂ ਤੈਨੂੰ ਮੈਂ ਉੱਥੇ ਦੇਖਿਆ ਜਾਂ ਤੈਨੂੰ ਮੈਂ ਇੱਥੇ ਦੇਖਿਆ, ਇੰਨਾ ਹੀ ਪੁੱਛ ਕੇ ਦੇਖ ਲਓ। ਜੇ ਤੁਹਾਨੂੰ ਸਿੱਧਾ ਜਵਾਬ ਮਿਲ ਜੇ ਤਾਂ ਕਹਿ ਜਿਓ। ਪਹਿਲੀ ਅੱਵਲ ਮੈਂ ਤਾਂ ਤੁਸੀਂ ਪੁੱਛਦੇ ਹੀ ਨਹੀਂ ਉਸਨੂੰ। ਪੁੱਛਣ ਵਾਲਿਆਂ ਨੇ ਨਾ ਪੁੱਛਣਾ ਨਹੀਂ ਉਸਨੂੰ ਵੀ ਤੂੰ ਕਿੱਥੋਂ ਆਇਆ ਜਾਂ ਕਿੱਥੇ ਗਿਆ ਗਾ। ਅਤੇ ਜਿਹੜਾ ਨਰਮ ਬੰਦਾ ਹੋਊਗਾ, ਉਹਨੂੰ ਜਣਾ ਖਣਾ ਹੀ ਪੁੱਛਦਾ ਹੁੰਦਾ, ਤੂੰ ਕੱਲ੍ਹ ਕਿੱਥੇ ਸੀ, ਤੈਨੂੰ ਮੈਂ ਫਲਾਨੀ ਜਗ੍ਹਾ 'ਤੇ ਦੇਖਿਆ ਸੀ, ਤੂੰ ਹੁਣ ਕਿੱਥੇ ਚੱਲਿਆ, ਤੇਰਾ ਦੂਜਾ ਗੇੜਾ ਹੈਗਾ, ਤੂੰ ਕਿੱਧਰ ਨੂੰ ਚੱਲੀ ਆ ਕੁੜੇ। ਇਹ ਨਰਮ ਨੂੰ ਹੀ ਪੁੱਛਿਆ ਜਾਂਦਾ ਅਤੇ ਜਿਹੜਾ ਸਖਤ ਹੋਵੇ ਨਾ, ਉਹਨੂੰ ਪੁੱਛਿਆ ਨਹੀਂ ਜਾਂਦਾ। ਉਹ ਬੇਸ਼ੱਕ ਦੀ ਦਸ ਗੇੜੇ ਲਾ ਜੇ ਕੋਲ ਦੀ, ਬੇਸ਼ੱਕ ਦੀ ਕਿੱਥੇ ਮਰਜ਼ੀ ਫਿਰਦਾ ਰਹੇ, ਉਹਨੂੰ ਨਹੀਂ ਪੁੱਛਿਆ ਜਾਂਦਾ ਵੀ ਪਤਾ ਉਹਨੇ ਮੂਹਰੇ ਭੱਜ ਕੇ ਫਿਰ ਬੋਲਣਾ ਗਾ। ਠੀਕ ਹੈ, ਖਰਾ ਬੰਦਾ ਬੋਲ ਦੂ, ਕਹੂਗਾ ਤੁਹਾਨੂੰ ਇਹਦੇ ਵਿੱਚ ਕੀ, ਮੈਂ ਚਾਹੇ ਘਰੋਂ ਪੰਜ ਵਾਰੀ ਜਾਵਾਂ, ਚਾਹੇ ਛੇ ਵਾਰੀ ਜਾਵਾਂ, ਤੁਹਾਨੂੰ ਇਹਦੇ ਵਿੱਚ ਕੀ ਆ, ਮੈਂ ਕਿਤੇ ਮਰਜ਼ੀ ਫਿਰਦਾ ਰਵਾਂ, ਮੈਂ ਕਿਹੜੇ ਬਾਜ਼ਾਰ 'ਚ ਸੀ ਜਾਂ ਕਿਹੜੇ ਸ਼ਹਿਰ 'ਚ ਸੀ ਜਾਂ ਕਿਤੇ ਵੀ ਗਿਆ ਸੀ, ਤੁਹਾਨੂੰ ਇਹਦੇ ਵਿੱਚ ਕੀ। ਨਰਮ ਬੰਦੇ ਨੂੰ ਨਾ ਜਿਹੜਾ ਕੋਈ ਸੱਚਾ ਹੁੰਦਾ, ਸੱਚੀ ਗੱਲ ਦੱਸਦਾ, ਉਹਦੀਆਂ ਫਿਰ ਗੱਲਾਂ ਵੀ ਵੱਧ ਜਾਂਦੀਆਂ। ਜੇ ਕਿਸੇ ਨੇ ਮੰਨ ਲਓ ਵੀ ਸੱਚ ਦੱਸਤਾ ਵੀ ਮੈਂ ਕੱਲ੍ਹ ਆਪਦੇ ਰਿਸ਼ਤੇਦਾਰੀ 'ਚ ਗਿਆ ਸੀ ਜਾਂ ਆਪਦੇ ਦੋਸਤ ਨੂੰ ਮਿਲਣ ਗਿਆ ਸੀ, ਮੁੰਡਾ ਵੀ ਕਹਿ ਦੇ ਨਾ ਮੈਂ ਆਪਦੇ ਦੋਸਤ ਨੂੰ ਮਿਲਣ ਗਿਆ ਸੀ, ਮੁੰਡੇ ਦੀ ਵੀ ਅਗਾਂਹ ਗੱਲ ਕਿੰਨੀਆਂ ਬਤੰਗੜ ਬਣਾਉਣਗੇ, ਲੈ ਪਤਾ ਨਹੀਂ ਤੁਰਿਆ ਫਿਰਦਾ ਗਾ ਵਿਹਲਾ, ਕਿਹਦੇ ਕਿਹਦੇ ਕੋਲੇ ਤੁਰਿਆ ਫਿਰਦਾ, ਇੰਨੀਆਂ ਗੱਲਾਂ। ਅਤੇ ਕੁੜੀ ਦੀਆਂ ਤਾਂ ਬਣਾਉਣੀਆਂ ਹੀ ਬਣਾਉਣੀਆਂ। ਪੁੱਛਣ ਵਾਲਾ ਆਪ ਚਾਹੇ ਕੋਈ ਰਿਸ਼ਤੇਦਾਰੀ 'ਚ ਆਉਣਾ ਜਾਣਾ ਨਾ ਛੱਡੇ, ਪਰ ਜਿਹਨੂੰ ਪੁੱਛਦਾ ਨਾ, ਜਿਹਨੇ ਕਿਹਾ ਵੀ ਮੈਂ ਆਪਦੀ ਫਰੈਂਡ ਨੂੰ ਮਿਲਣ ਗਈ ਸੀ ਜਾਂ ਫਲਾਣੇ ਰਿਸ਼ਤੇਦਾਰ ਨੂੰ ਮਿਲਣ ਗਈ ਸੀ ਜਾਂ ਦੂਰ ਦੇ ਰਿਸ਼ਤੇਦਾਰ ਸੀ ਉਹਨਾਂ ਨੂੰ ਮਿਲਣ ਗਈ ਸੀ, ਉਹਦੀਆਂ ਗੱਲਾਂ ਬਣਾ ਦੇਣੀਆਂ, ਲੈ ਉਹ ਤਾਂ ਐਵੇਂ ਤੁਰੀ ਫਿਰਦੀ ਹੈ, ਘਰ ਦਾ ਫਿਕਰ ਹੀ ਨਹੀਂ। ਲੈ ਫੇਰ ਕਹਿਣਗੇ ਸਾਡੇ ਘਰ ਦੇ ਲੜਦੇ ਆ, ਉਹ ਤਾਂ ਤੁਰੀ ਫਿਰਦੀ ਆ, ਉਹ ਤਾਂ ਤੁਰੀ ਫਿਰਦਾ ਗਾ। ਕਿਸੇ ਨੂੰ ਵੀ ਨਹੀਂ ਬਖਸ਼ਦੇ ਜਿਹੜਾ ਕੋਈ ਨਰਮ ਆ, ਚਾਹੇ ਮੁੰਡਾ ਹੈ, ਚਾਹੇ ਕੁੜੀ ਹੈ, ਚਾਹੇ ਕਿਸੇ ਦੇ ਘਰ ਦੀ ਨੂੰਹ ਹੈ ਜਾਂ ਧੀ ਹੈ ਜਾਂ ਕੋਈ ਸੱਸ ਹੈ।
ਨਾ, ਬਿਲਕੁਲ ਨਹੀਂ। ਤੁਸੀਂ ਵੱਡੀ ਉਮਰ ਦੀ ਲਾ ਲਓ, ਬਜ਼ੁਰਗ ਲਾ ਲਓ ਵੀ ਹੈ ਨਾ, ਪਹਿਲਾਂ ਤਾਂ ਬੰਦਾ ਆਪਦੀ ਕਬੀਲਦਾਰੀਆਂ ਦੇ ਵਿੱਚ ਪੈ ਜਾਂਦਾ। ਦੇਖੋ ਵੀ ਨਵਾਂ ਨਵਾਂ ਵਿਆਹਿਆ ਆ ਤਾਂ ਜਾਂਦਾ ਆਉਂਦਾ, ਫਿਰ ਹੌਲੀ ਹੌਲੀ ਬੱਚਿਆਂ ਦੇ ਵਿੱਚ ਪੈ ਕੇ ਵੀ ਰਿਸ਼ਤੇਦਾਰੀਆਂ 'ਚ ਘੱਟ ਆਇਆ ਜਾਇਆ ਜਾਂਦਾ ਗਾ। ਬੰਦਾ ਮੁੱਲ ਦਾ ਜਾਂਦਾ ਅਤੇ ਮੁੱਲ ਦਾ ਹੀ ਵਾਪਸ ਆਉਂਦਾ। ਜਦੋਂ ਬਜ਼ੁਰਗ ਹੋ ਗਏ ਅਤੇ ਘੱਟੋ ਘੱਟ ਜੇ ਕਿਸੇ ਦੇ ਪੇਕੇ ਚੰਗੇ ਆ, ਭਰਾ ਭਰਜਾਈਆਂ ਚੰਗੇ ਹੈ, ਅਗਾਂਹ ਉਹਨਾਂ ਦੀਆਂ ਵੀ ਭਤੀਜ ਨੂੰਹਾਂ ਚੰਗੀਆਂ, ਭਤੀਜੇ ਚੰਗੇ ਆ, ਅਤੇ ਉਹ ਔਰਤ ਜਾਂਦੀ ਹੈ ਨਾ ਪੇਕੇ, ਮੈਂ ਕਹਿੰਦੀ ਹਾਂ ਉਹਨੂੰ ਵੀ ਨਹੀਂ ਬਖਸ਼ਦੇ ਬਜ਼ੁਰਗ ਨੂੰ। ਫਿਰ ਵੀ ਕਹਿਣਗੇ, ਲੈ ਤੁਹਾਡੀ ਬੁੜੀ ਨਿੱਤ ਜਾਂਦੀ ਹੈ ਪੇਕੇ, ਤੁਹਾਡੀ ਬੁੜੀ ਅੱਜ ਵੀ ਗਈ ਵੀ ਸੀ। ਉਹਨਾਂ ਦੇ ਘਰ ਦੇ ਇਸ ਤਰ੍ਹਾਂ, ਉਹਨਾਂ ਦੇ ਘਰਦਿਆਂ ਨੂੰ ਇਸ ਤਰ੍ਹਾਂ ਕਿਹਾ ਜਾਂਦਾ ਗਾ ਲੋਕਾਂ ਵੱਲੋਂ, ਕਿਉਂਕਿ ਉਹ ਨਰਮ ਹੁੰਦੇ ਆ ਨਾ, ਨਰਮ ਨੂੰ ਹੀ ਪੁੱਛਣਗੇ। ਹਾਂ, ਜੇਕਰ ਉਸ ਘਰ ਦਾ ਕੋਈ ਖਰਾ ਬੰਦਾ ਗਾ, ਉਹਨੂੰ ਨਹੀਂ ਪੁੱਛਦੇ। ਜਿਹੜਾ ਕੋਈ ਨਰਮ ਹੋਊ ਉਸੇ ਨੂੰ ਪੁੱਛਿਆ ਜਾਊ। ਅੱਛਾ, ਤੁਹਾਡੀ ਬੇਬੇ ਅੱਜ ਵੀ ਹੈ ਨਹੀਂ ਪੇਕੇ ਗਈ, ਕਿੰਨੇ ਕੁ ਦਿਨ ਹੋ ਗਏ ਗਈ ਨੂੰ, ਲੈ ਮੁੜੀ ਨਹੀਂ ਹਜੇ, ਲੈ ਇੰਨੇ ਦਿਨ ਤਾਂ ਨਹੀਂ ਭਾਈ ਸੋਹਣਾ ਲੱਗਦਾ। ਮੈਨੂੰ ਸਮਝ ਨਹੀਂ ਆਉਂਦੀ ਸੋਹਣੇ ਲੱਗਣ ਵਾਲੀ ਕਿਹੜੀ ਗੱਲ ਆ। ਉਹਦੇ ਪੇਕੇ ਨਹੀਂ, ਉਹ ਜਨਮ ਲਿਆ ਉਹਨੇ, ਉਹਦਾ ਘਰ ਨਹੀਂ? ਜੇ ਚੰਗੇ ਹੈ ਭਰਾ ਭਰਜਾਈਆਂ ਤਾਂ ਹੀ ਕੋਈ ਰਹਿ ਸਕਦਾ ਇੰਨੇ ਦਿਨ। ਜੇ ਭਤੀਜ ਨੂੰਹਾਂ ਜਾਂ ਭਤੀਜੇ ਚੰਗੇ ਨੇ, ਅਗਲਾ ਤਾਂ ਹੀ ਪੇਕੇ ਰਹੂਗਾ ਇੰਨਾ ਚਿਰ। ਨਹੀਂ, ਉਹਨਾਂ ਨੂੰ ਪੁੱਛ ਕੇ ਦੇਖੋ ਵਿਚਾਰੀਆਂ ਨੂੰ ਵੀ ਜਿੰਨਾ ਕੋਈ ਸਿੱਧੇ ਮੂੰਹ ਗੱਲ ਮੂਹਰੋਂ ਬੁਲਾਉਂਦਾ ਨਾ ਹੋਊਗਾ। ਠੀਕ ਹੈ ਵੀ ਇੱਥੇ ਦੋਨੇ ਧਿਰਾਂ ਦੀ ਹੀ ਗੱਲ ਹੁੰਦੀ ਹੈ ਕਿਸੇ ਥਾਂ 'ਤੇ। ਚੱਲ ਕੁੜੀਆਂ ਵੀ ਮਤਲਬ ਕਿ ਆਪਦੇ ਪੇਕੇ ਜਾ ਕੇ ਹੁਕਮ ਚਲਾਉਂਦੀਆਂ ਹੋਣਗੀਆਂ, ਉਹਨਾਂ ਨੂੰ ਕੋਈ ਡਾਂਟਦਾ ਹੋਊਗਾ ਹੈ ਨਾ। ਅਤੇ ਪਰ ਜਿ ਜੋ ਕੁੜੀਆਂ ਨਰਮ ਹੈ, ਜਿਨ੍ਹਾਂ ਦੇ ਗਾਂਹ ਵਾਲੇ ਵੀ ਨਹੀਂ ਵੀ ਕੋਈ ਵੜਨ ਦਿੰਦਾ, ਹਰ ਇੱਕ ਨਹੀਂ, ਕੋਈ ਨਹੀਂ ਵੀ ਵੜਨ ਦਿੰਦਾ, ਅਤੇ ਕਮਾਲ ਹੈ। ਹੁਣ ਜਿਹੜੇ ਚੰਗੇ ਹੈ ਜਿਨ੍ਹਾਂ ਦੇ ਪੇਕੇ, ਕਿ ਉਹ ਵੀ ਨਾ ਜਾਣ? ਇੱਕ ਤਾਂ ਮੰਨਣੀ ਪੈਂਦੀ ਹੈ ਨਾ ਗੱਲ ਵੀ ਔਰਤ ਦੇ ਦੋ ਘਰ ਜ਼ਰੂਰ ਹੁੰਦੇ ਆ। ਕੋਈ ਕਹਿੰਦਾ ਵੀ ਔਰਤ ਦਾ ਘਰ ਨਹੀਂ ਹੁੰਦਾ, ਪਰ ਮੈਂ ਤਾਂ ਮੰਨਦੀ ਹਾਂ ਵੀ ਦੋ ਹੁੰਦੇ ਨੇ। ਪਰ ਹਾਂ, ਜੇਕਰ ਕੋਈ ਸਿੱਧੇ ਮੂੰਹ ਬੁਲਾਉਣ ਵਾਲਾ ਹੋਵੇ। ਜੇ ਪੇਕੇ ਘਰ 'ਚੋਂ ਭਰਾ ਭਰਜਾਈ ਭਤੀਜੇ ਸਾਰੇ ਜਾਣੇ ਚੰਗੇ ਨੇ ਤਾਂ ਉਹ ਵੀ ਔਰਤ ਦਾ ਹੀ ਘਰ ਹੈ, ਸਹੁਰੇ ਘਰ ਵੀ ਔਰਤ ਦਾ ਘਰ ਹੈ, ਪੇਕੇ ਘਰ ਭਰਜਾਈ ਆਈ ਹੋਈ ਹੈ, ਉਹਦਾ ਵੀ ਘਰ ਹੁੰਦਾ ਗਾ। ਇਹ ਨਾ ਸੋਚਿਆ ਕਰੋ ਵੀ ਉਹਦਾ ਨਹੀਂ ਘਰ। ਅਤੇ ਵੀ ਜਿੱਥੇ ਮਰਜ਼ੀ ਔਰਤ ਰਹਿ ਸਕਦੀ ਆ। ਹਾਂ, ਇਹ ਵੀ ਗੱਲ ਇੱਕ ਸੋਚਣ ਵਾਲੀ ਆ, ਬੰਦੇ ਦਾ ਘਰ ਇੱਕ ਹੀ ਹੁੰਦਾ ਗਾ।
ਕਿਉਂਕਿ ਕਦੇ ਵੀ ਸੋਚ ਕੇ ਦੇਖ ਲਓ, ਜੇ ਬੰਦਾ ਗੁੱਸੇ ਵੀ ਹੋ ਜਾਊਗਾ ਨਾ, ਫਿਰ ਵੀ ਆਪਦੇ ਘਰੋਂ ਨਹੀਂ ਜਾਂਦਾ। ਆਪਾਂ ਕਹਿ ਦਿੰਦੇ ਹੁੰਦੇ ਬੰਦਾ ਮਾਣ ਕਰਦਾ ਵੀ ਮੇਰਾ ਘਰ ਆ, ਮੇਰਾ ਬਣਾਇਆ ਵਿਆ। ਮੈਂ ਕਹਿੰਦੀ ਬਣਾ ਕੇ ਰੱਖਣਾ ਜ਼ਰੂਰ ਚਾਹੀਦਾ ਬੰਦੇ ਨੂੰ ਆਪਦਾ ਘਰ, ਕਿਉਂਕਿ ਉਹ ਕਿਤੇ ਵੀ ਨਹੀਂ ਜਾ ਸਕਦਾ। ਇੱਕ ਔਰਤ ਆ ਰੁੱਸ ਕੇ ਕਿਤੇ ਵੀ ਰਿਸ਼ਤੇਦਾਰੀ 'ਚ ਜਾ ਸਕਦੀ ਹੈ, ਉਹਦੀਆਂ ਬੇਟੀਆਂ ਕੋਲੇ, ਉਹਦੀਆਂ ਭੈਣਾਂ ਕੋਲੇ, ਆਪਦੀਆਂ ਮਾਸੀਆਂ, ਭੂਆ, ਕਿਸੇ ਵੀ ਰਿਸ਼ਤੇਦਾਰੀ 'ਚ ਜਾ ਵੜੂ। ਔਰਤ ਆ ਜਿਹੜੀ ਵਿਹੜੇ ਦੇ ਵਿੱਚ ਬਹਿ ਜੂਗੀ, ਔਰਤ ਆ ਚੌਂਤਰੇ 'ਚ ਵੀ ਜਾ ਵੜੂਗੀ, ਉਸ ਘਰੇ ਜਾ ਕੇ ਕੰਮ ਕਰਾ ਲੂਗੀ, ਰਸੋਈ 'ਚ ਵੀ ਜਾ ਵੜੂਗੀ, ਕਿਸੇ ਵੀ ਰਿਸ਼ਤੇਦਾਰੀ 'ਚ। ਪਰ ਜਦੋਂ ਬੰਦਾ ਰੁੱਸ ਕੇ ਰਿਸ਼ਤੇਦਾਰੀ 'ਚ ਜਾਊਗਾ ਨਾ, ਉਹਨੂੰ ਵਿਹੜੇ 'ਚ ਸ਼ਾਇਦ ਹੀ ਕੋਈ ਵੜਨ ਦੇਊਗਾ। ਇਹ ਸਿਰਫ ਮੈਂ ਪਿੰਡਾਂ ਵਾਲਿਆਂ ਦੀ ਗੱਲ ਕਰਦੀ ਪਈ ਹਾਂ, ਹਰ ਇੱਕ ਦੀ ਨਹੀਂ, ਕੋਈ ਹੋਊਗਾ। ਅਤੇ ਵੈਸੇ ਤਕਰੀਬਨ ਉਹਨੂੰ ਖੇਤ ਵਾਲੇ ਘਰੇ ਜਾਂ ਖੇਤ ਵਾਲਾ ਕਮਰਾ ਹੋਇਆ ਜਾਂ ਘਰ ਤੋਂ ਬਾਹਰ ਕਮਰੇ ਹੁੰਦੇ ਨੇ ਪਿੰਡਾਂ ਦੇ ਵਿੱਚ, ਉੱਥੇ ਹੁੰਦਾ। ਗਾਂਹ ਵਿਹੜੇ ਵਿੱਚ ਬਹੁਤ ਘੱਟ ਲੈ ਕੇ ਜਾਇਆ ਜਾਂਦਾ ਅਤੇ ਕਮਰਿਆਂ ਵਿੱਚ ਤਾਂ ਦੂਰ ਦੀ ਗੱਲ ਹੁੰਦੀ ਹੈ, ਜਿੱਥੇ ਸਾਰੇ ਜਾਣੇ ਬੈਠੇ ਹੋਣ, ਮਤਲਬ ਕਿ ਨੂੰਹ ਪੁੱਤ ਬੈਠੇ ਹੋਣ ਗਾਂਹ ਉਸ ਘਰ ਦੇ। ਔਰਤ ਨੂੰ ਹਰ ਇੱਕ ਥਾਂ ਝੱਲ ਲੈਂਦਾ ਹੁੰਦਾ, ਬੰਦੇ ਨੂੰ ਨਹੀਂ। ਇਸ ਕਰਕੇ ਬੰਦੇ ਦਾ ਘਰ ਵੀ ਹੋਣਾ ਜ਼ਰੂਰੀ ਹੈ। ਚਲੋ ਆਪਾਂ ਇਸ ਗੱਲ 'ਤੇ ਆਉਂਦੇ ਹਾਂ। ਬੁਰੇ ਦਾ ਮਤਲਬ ਗਲਤ ਨਹੀਂ ਹੁੰਦਾ, ਬੁਰੇ ਦਾ ਮਤਲਬ ਮਾੜਾ ਨਹੀਂ ਕਿਹਾ ਇਹਦੇ ਵਿੱਚ, ਬੁਰੇ ਦਾ ਮਤਲਬ ਕਿਹਾ ਗਿਆ ਗਾ ਵੀ ਤੁਸੀਂ ਖਰੇ ਹੋ ਜਾਓ। ਕਿਸੇ ਨੂੰ ਆਪਦਾ ਪਰਸਨਲ ਨਾ ਦੱਸੋ, ਹਾਂਜੀ ਕਹੋ ਤੇ ਹਾਂਜੀ ਕਹਾਓ। ਬਸ ਮੁੱਲ ਦੀ ਹੀ ਗੱਲ ਕਰਨ 'ਚ ਫਾਇਦਾ ਹੁੰਦਾ। ਜੇਕਰ ਆਪਾਂ ਬਾਹਲੇ ਚੰਗੇ ਬਣਨ ਦੀ ਕੋਸ਼ਿਸ਼ ਕਰਦੇ ਹੁੰਦੇ ਹਾਂ ਨਾ, ਆਪਦਾ ਸੱਚ ਦੱਸਦੇ ਹਾਂ ਜਦੋਂ, ਅਗਲਾ ਉਹਨੂੰ ਬਰਦਾਸ਼ਤ ਨਹੀਂ ਕਰਦਾ ਹੁੰਦਾ। ਦੂਜਾ ਬੰਦਾ ਛਿੱਤਰ ਖਾਂਦਾ ਹੀ ਚੰਗਾ ਲੱਗਦਾ ਦੂਜੇ ਨੂੰ। ਇਹ ਨਾ ਸੋਚਿਆ ਕਰੋ ਵੀ ਮੇਰਾ ਉਹ ਦੁੱਖ ਵੰਡਾਉਣ ਵਾਲਾ ਸਾਡਾ ਸਕਾ ਸਕੇਲਾ, ਇਹ ਮੇਰਾ ਸੁਣਨ ਵਾਲਾ ਗਾ, ਨਹੀਂ ਹੁੰਦਾ। ਸਿਰਫ ਦੂਜੇ ਨੂੰ ਦੂਜਾ ਕੁੱਟ ਖ ਖਾਂਦਾ ਦੇਖ ਕੇ ਹੀ ਰਾਜੀ ਹੁੰਦਾ ਵੀ ਜੇਕਰ ਇਹ ਔਰਤ ਆਪਦੇ ਘਰੇ ਕੁੱਟ ਖਾ ਰਹੀ ਹੈ ਫਿਰ ਠੀਕ ਹੈ, ਨਾਲੇ ਤਾਂ ਤੈਨੂੰ ਵਿਚਾਰੀ ਕਹਿਣਗੇ ਅਤੇ ਨਾਲੇ ਅੰਦਰੋਂ ਖੁਸ਼ ਹੋਣਗੇ। ਪਰ ਜਿੱਦਣ ਤੁਸੀਂ ਬੋਲਣ ਲੱਗ ਪਏ, ਉੱਦਣ ਉਹੀ ਹੀ ਤੁਹਾਡੇ ਖਿਲਾਫ ਹੋਣਗੇ, ਕਹਿਣਗੇ ਲੈ ਆਪਦੀ ਸੱਸ ਨੂੰ ਐਂ ਬੋਲਦੀ ਆ, ਲੈ ਆਪਦੇ ਘਰ ਵਾਲੇ ਨੂੰ ਐਂ ਬੋਲਦੀ ਆ, ਲੈ ਤੋਂ ਖਾਧਾ ਨਹੀਂ ਜਾਂਦਾ। ਡਬਲ ਮਾਈਂਡ ਹੋ ਜਾਂਦੀ ਹੈ ਗੇਮ। ਆਮ ਹੀ ਗੱਲ ਹੈ ਇਹ ਘਰਾਂ ਦੇ ਵਿੱਚ। ਅਤੇ ਰਿਸ਼ਤੇਦਾਰ ਵੀ, ਜੇ ਤੁਸੀਂ ਰਿਸ਼ਤੇਦਾਰ ਨੂੰ ਕਿਸੇ ਨੂੰ ਕਹਿ ਦਿਓ, ਇੱਕ ਲੜਕੀ ਦੀ ਗੱਲ ਸੁਣ ਲਓ, ਨੂੰਹ ਦੀ ਹੀ ਸੋਚ ਲਓ, ਉਹ ਕਹਿ ਦੇ ਵੀ ਮੈਂ ਆਪਦੇ ਘਰੇ ਦੁਖੀ ਹਾਂ, ਚੰਗੇ ਨਹੀਂ, ਅਤੇ ਰਿਸ਼ਤੇਦਾਰ ਵੀ ਤੁਹਾਡੇ ਨਾਲ ਸਿਰਫ ਜਿੰਨਾ ਚਿਰ ਤੁਸੀਂ ਚੋਰੀਓਂ ਗੱਲਾਂ ਕਰੋਗੇ ਉਨਾ ਚਿਰ ਹੀ ਆ, ਫੇਸ ਟੂ ਫੇਸ ਨਹੀਂ। ਉਹਨਾਂ ਨੂੰ ਕਹਿ ਕੇ ਦੇਖਣ ਕੁਛ, ਕਿਉਂਕਿ ਉਹ ਭੈੜੇ ਆ, ਤੂੰ ਨਰਮ ਆ। ਤੇਰੇ ਛਿੱਤਰ ਨਰਮ ਦੇ ਛਿੱਤਰ ਪਵਾ ਦੇਣਗੇ, ਮਗਰ ਭੈੜੇ ਦੇ ਸਾਹਮਣੇ ਸੱਚ ਨਹੀਂ ਬੋਲਦੇ। ਕੁੱਲ ਮਿਲਾ ਕੇ ਗੱਲ ਇਹੀ ਹੈ ਵੀ ਕਹਿੰਦੇ ਹੁੰਦੇ ਆ ਡਰ ਅੱਗੇ ਸਾਰੇ ਨੱਚਦੇ ਆ, ਵੀ ਛਿੱਤਰ ਅੱਗੇ ਭੂਤਨੇ ਨੱਚਦੇ ਵਾਲਾ ਕੰਮ ਆ, ਭੂਤ ਵੀ ਨੱਚਦੇ ਆ ਛਿੱਤਰ ਅੱਗੇ। ਪਹਿਲਾਂ ਬਾਪੂ ਦਾ ਦਬਕਾ ਹੁੰਦਾ ਸੀ ਨਾ ਘਰਾਂ ਦੇ ਵਿੱਚ, ਕਿਵੇਂ ਸਾਰੇ ਜਾਣੇ ਉਹਦੀ ਇੱਜ਼ਤ ਮਾਣ ਕਰਦੇ ਹੁੰਦੇ ਸੀ। ਅਤੇ ਅੱਜ ਕੱਲ੍ਹ ਨਰਮਾਈ, ਹਰ ਕੋਈ ਯਾਰ ਦੋਸਤ ਬਣਨਾ ਚਾਹੁੰਦਾ ਵੀ ਵੀ ਮੈਂ ਯਾਰ ਦੋਸਤ ਬਣਾ ਆਪਦੇ, ਜਿਵੇਂ ਕਿ ਪਿਓ ਵੀ ਚਾਹੁੰਦਾ ਵੀ ਮੈਂ ਆਪਦੇ ਪੁੱਤ ਧੀਆਂ ਦਾ, ਹੈ ਨਾ, ਮਗਰ ਉਨੀ ਹੀ ਸਿਰ 'ਚ ਛਿੱਤਰ ਪੈਂਦੇ ਨੇ ਜੇ ਕੋਈ ਯਾਰ ਦੋਸਤ ਬਣਾ ਲਊ। ਪਿਓ ਇੱਕ ਮਾਂ ਜਾਂ ਆਪਦੀ ਧੀ ਨੂੰ ਪੁੱਤ ਨੂੰ, ਹੈ ਨਾ, ਵੀ ਮੇਰਾ ਦੋਸਤ ਹੈ, ਦੋਸਤਾਂ ਵਾਂਗੂ ਰੱਗੇ ਅਸੀਂ। ਪਰ ਜਿੰਨਾ ਚਿਰ ਉਹ ਨਿੱਕੇ ਆ ਨਾ, ਓਨਾ ਚਿਰ ਹੀ ਯਾਰ ਦੋਸਤ, ਵੱਡੇ ਹੋਏ ਸਿਰ 'ਚ ਛਿੱਤਰ ਮਾਰਦੇ ਨੇ। ਇਸ ਕਰਕੇ ਡਰ ਹੋਣਾ ਜ਼ਰੂਰੀ ਹੈ। ਕਿਸੇ ਵੀ ਤੁਸੀਂ ਏਜ 'ਚੋਂ, ਕਿਸੇ ਵੀ ਰਿਸ਼ਤੇ 'ਚੋਂ, ਜੇ ਤੁਸੀਂ ਪਿਓ ਤਾਂ ਬੱਚੇ ਨੂੰ ਤੁਹਾਡਾ ਡਰ ਹੋਣਾ ਚਾਹੀਦਾ। ਖਾਸ ਕਰਕੇ ਪਿਓ ਦਾ ਡਰ ਤਾਂ ਲਾਜ਼ਮੀ ਹੋਣਾ ਚਾਹੀਦਾ। ਮਾਂ ਤੋਂ ਬੱਚਾ ਜਿੰਨਾ ਮਰਜ਼ੀ ਡਰਦਾ ਹੋਵੇ, ਅੱਜ ਮਾਂ ਦੇ ਨਾਲ ਗੱਲਬਾਤ ਸੌ ਪਰਸੈਂਟ ਕਰਦਾ ਹੋਵੇ, ਨੇੜਤਾ ਚਾਹੇ ਮਾਂ ਨਾਲ ਜ਼ਿਆਦਾ ਹੁੰਦੀ ਹੈ, ਪਰ ਜਦੋਂ ਬੱਚਾ ਵੱਡਾ ਹੋ ਜਾਂਦਾ ਨਾ, ਫਿਰ ਪਿਓ ਦਾ ਡਰ ਹੀ ਕੰਮ ਆਉਂਦਾ ਹੁੰਦਾ। ਜੇ ਪਿਓ ਤੋਂ ਅੱਜ ਡਰੂਗਾ ਨਾ, ਫਿਰ ਸਹੀ ਰਹੂਗਾ, ਲਿਮਟ 'ਚ ਰਹੂਗਾ ਬੱਚਾ। ਜਦੋਂ ਪਿਓ ਦਾ ਡਰ ਨਾ ਰਿਹਾ, ਬੱਚੇ ਨੇ ਵਿਗੜ ਜਾਣਾ। ਮਾਂ ਦਾ ਡਰ ਚੱਕਿਆ ਜਾਂਦਾ ਹੁੰਦਾ ਜਦੋਂ ਬੱਚਾ ਜਵਾਨੀ 'ਚ ਚਲਿਆ ਜਾਵੇ, ਫਿਰ ਮਾਂ ਨੂੰ ਗੋਲਦਾ ਨਹੀਂ ਹੁੰਦਾ ਵੈਸੇ। ਹਾਂ, ਇੱਜ਼ਤ ਕਰਨੀ ਵੱਖਰੀ ਗੱਲ ਹੈ, ਪਰ ਵੀ ਡਰ ਨਹੀਂ ਓਨਾ ਹੁੰਦਾ ਜਿੰਨਾ ਇੱਕ ਪਿਓ ਦਾ ਹੁੰਦਾ। ਜੇ ਤੁਸੀਂ ਭੈਣ ਹੋ ਆਪਦੇ ਭਰਾ ਤੇ, ਭੈਣ ਭਰਾ ਦੀ ਆਪਸ ਵਿੱਚ ਲਿਮਟ ਇੱਜ਼ਤ ਮਾਣ ਹੋਣਾ ਚਾਹੀਦਾ। ਬਸ ਇੱਕ ਦੂਜੇ ਨੂੰ ਇੰਨਾ ਵੀ ਸਿਰ ਨਾ ਚੜ੍ਹਾਓ ਕਿ ਤੁਹਾਡੇ ਸਿਰ 'ਤੇ ਜੁੱਤੀਆਂ ਮਾਰੇ। ਜੇ ਪਤੀ ਪਤਨੀ ਹੋ ਤਾਂ ਵੀ ਤੁਹਾਡੇ ਵਿੱਚ ਦਾਇਰਾ ਪਤੀ ਪਤਨੀ ਵਾਲਾ ਇੱਕ ਲਿਮਟ ਹੋਣੀ ਚਾਹੀਦੀ ਆ। ਦੋਸਤੀ ਵਾਂਗੂ ਰਹੋ, ਪਤੀ ਪਤਨੀ ਵਾਂਗੂ ਰਹੋ, ਤੁਹਾਡੀ ਇੱਛਾ, ਮਗਰ ਇੱਕ ਇੱਜ਼ਤ ਮਾਣ ਹੁੰਦਾ ਨਾ, ਪਤਨੀ ਨੂੰ ਪਤੀ ਦਾ ਡਰ ਹੋਣਾ ਚਾਹੀਦਾ ਜਿਹੜਾ ਆਪਾਂ ਨੂੰ ਲਿਮਟ 'ਚ ਰੱਖਦਾ, ਅਤੇ ਪਤੀ ਨੂੰ ਵੀ ਪਤਨੀ ਦਾ ਡਰ ਇਹ ਹੋਣਾ ਚਾਹੀਦਾ, ਉਹ ਵੀ ਲਿਮਟ 'ਚ ਰਹਿੰਦਾ ਗਾ, ਲਿਮਟ 'ਚ ਰਹੂਗਾ ਵੀ ਨਾ ਉਹ ਗਲਤ ਰਸਤੇ ਜਾ ਸਕਦਾ, ਨਾ ਉਹ ਜਾਊਗੀ। ਜੇ ਪਤਨੀ ਵੀ ਬੋਲਣਾ ਜਾਣਦੀ ਹੈ ਤਾਂ ਪਤੀ ਨੂੰ ਵੀ ਬੋਲਣਾ ਆਉਣਾ ਚਾਹੀਦਾ, ਅਤੇ ਜੇ ਪਤੀ ਬੋਲਦਾ ਨਾ ਤਾਂ ਫਿਰ ਪਤਨੀ ਨੂੰ ਵੀ ਬੋਲਣਾ ਜ਼ਰੂਰੀ ਹੈ। ਸੀ ਠੀਕ ਹੈ ਵੀ ਜੇ ਪਤੀ ਸੌ ਗੱਲਾਂ ਬੋਲਦਾ ਤਾਂ ਦਸ ਗੱਲ ਤਾਂ ਬੋਲ ਸਕਦੀ ਹੈ ਨਾ ਪਤਨੀ, ਪਰ ਉਹ ਵੀ ਇਸ ਤਰ੍ਹਾਂ ਬੋਲੇ ਵੀ ਐਂ ਨਾ ਵੀ ਇੱਕਦਮ ਤੁਹਾਡਾ ਰਿਸ਼ਤਾ ਖਤਮ ਹੋਵੇ, ਟੁੱਟੇ ਟਟਾਏ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਮਗਰ ਇੱਕ ਦੂਜੇ ਦੀ ਇੱਜ਼ਤ ਕਰਿਆ ਕਰੋ। ਪਰ ਹਾਂ, ਸੱਤ ਬਗਾਨਿਆਂ ਤੱਕ ਇੰਨਾ ਨਾ ਪਹੁੰਚੋ, ਉਹਨਾਂ ਨੂੰ ਇੰਨਾ ਸਿਰੇ ਨਾ ਚੜ੍ਹਾਓ ਕਿ ਤੁਹਾਡੇ ਛਿੱਤਰ ਮਾਰਨ, ਤੁਹਾਨੂੰ ਛਿੱਤਰ ਪੈਂਦਿਆਂ ਦੇਖ ਕੇ ਖੁਸ਼ ਹੋਣ।
ਥੋੜ੍ਹਾ ਜਿਹਾ ਕਰੜੇ ਬਣ ਕੇ ਰਿਹਾ ਕਰੋ ਬਸ। ਨਰਮ ਬਣਨ ਦਾ ਕੋਈ ਫਾਇਦਾ ਨਹੀਂ। ਨਰਮ ਬਣ ਕੇ ਤੁਸੀਂ ਵੀ ਹਰ ਇੱਕ ਗੱਲ ਦੱਸਦੇ ਹੋ ਵੀ ਮੈਂ ਚੰਗਾ, ਮੈਂ ਚੰਗਾ ਬਣਾ, ਹਾਂਜੀ ਹਾਂਜੀ ਕਹਿ ਕੇ ਹਰ ਇੱਕ ਦੇ ਮੂਹਰੇ ਭੱਜ ਭੱਜ ਕੇ, ਚਾਹੇ ਤੁਸੀਂ ਕਿਸੇ ਮਹਿਕਮੇ 'ਚੋਂ, ਚਾਹੇ ਤੁਸੀਂ ਘਰੇ ਹੋ, ਦਫ਼ਤਰ 'ਚੋਂ, ਕੋਈ ਵੀ ਜੋਬ ਕਰਦੇ ਹੋ, ਜੇ ਤੁਸੀਂ ਬਾਹਲਾ ਹਾਂਜੀ ਹਾਂਜੀ ਕਰਕੇ, ਗੁਲਾਮੀ ਕਰਕੇ ਗਲਤ ਕੰਮ ਵੀ ਕਰੋਗੇ ਇੱਕ ਦਿਨ, ਕਿਉਂ ਤੁਹਾਨੂੰ ਕਰਾਉਣਗੇ, ਮੂਹਰਲੇ ਜਿਹੜੇ ਹੋਣਗੇ ਤੁਹਾਥੋਂ ਗਲਤ ਕੰਮ ਵੀ ਕਰਾਉਣਗੇ। ਇਸ ਕਰਕੇ ਤੁਸੀਂ ਕਿਸੇ ਵੀ ਮਹਿਕਮੇ, ਅਦਾਰੇ ਵਿੱਚ ਕਿਸੇ ਥਾਂ 'ਤੇ ਵੀ ਕੰਮ ਕਰਦੇ ਹੋ ਨਾ, ਸਿਰਫ ਪੁਆਇੰਟ ਟੂ ਪੁਆਇੰਟ ਗੱਲ ਕਰੋ ਅਤੇ ਜਿਹੜਾ ਕੰਮ ਤੁਹਾਡੇ ਤੁਹਾਡੇ ਅੰਡਰ ਹੈਗਾ, ਜਿਹੜਾ ਕੰਮ ਤੁਹਾਨੂੰ ਸੌਂਪਿਆ ਹੋਇਆ, ਜਿਹਦੀ ਤਨਖਾਹ ਮਿਲਦੀ ਹੈ, ਉਹਨੂੰ ਇਮਾਨਦਾਰੀ ਨਾਲ ਕਰੋ, ਦੂਜੇ ਕੰਮਾਂ 'ਚ ਨਾ ਜਾਓ। ਕਿਉਂਕਿ ਆਮ ਕਈ ਵਾਰ ਦੇਖਿਆ ਗਿਆ, ਯਾਨੀ ਕਿ ਕੋਈ ਚੌਂਕੀਦਾਰੀ ਹੀ ਕਰਦਾ ਪਿਆ, ਇੱਕ ਮੰਨ ਲਓ ਪਲਾਟ ਦੇ ਚਾਰ ਦਰਵਾਜ਼ੇ ਨੇ, ਜੇ ਇੱਕ ਦਰਵਾਜ਼ੇ 'ਤੇ ਇੱਕ ਚੌਂਕੀਦਾਰੀ ਕਰਦਾ ਪਿਆ ਗਾ, ਠੀਕ ਹੈ, ਬਾਕੀਆਂ 'ਤੇ ਅੱਡ ਅੱਡ ਹੈ। ਇੱਕ ਵਾਲਾ ਇੰਨਾ ਨਰਮ ਹੈ, ਜੇ ਉਹਨੂੰ ਵੀ ਮਾਲਕ ਕਹਿ ਦੇ ਤੂੰ ਦੂਜੇ ਦਰਵਾਜ਼ੇ 'ਤੇ ਵੀ ਗੇੜਾ ਮਾਰਿਆ ਕਰ, ਉਹ ਤਾਂ ਇੰਨੀ ਨਿਗਾਹ ਨਹੀਂ ਰੱਖਦਾ। ਜੇ ਉਹ ਨਰਮ ਹੋਊਗਾ ਤਾਂ ਦੂਜੇ ਦਰਵਾਜ਼ੇ 'ਤੇ ਵੀ ਗੇੜਾ ਮਾਰਨ ਜਾਊਗਾ, ਤੀਜੇ 'ਤੇ ਵੀ ਜਾਊਗਾ, ਨਰਮ ਹੋਊਗਾ ਤਾਂ ਠੀਕ ਹੈ। ਉਹ ਬ ਆਪਣੇ ਆਪ ਚੰਗਾ ਬਣੂਗਾ ਵੀ ਮੈਂ ਚੰਗਾ ਗਾ, ਮਾਲਕ ਮੈਨੂੰ ਚੰਗਾ ਕਹਿੰਦਾ ਗਾ। ਪਰ ਉਹ ਭਲਿਆ ਮਾਨਸਾ, ਤੈਨੂੰ ਤਾਂ ਤਨਖਾਹ ਇੱਕ ਦਰਵਾਜ਼ੇ 'ਤੇ ਚੌਂਕੀਦਾਰੀ ਕਰਨ ਦੀ ਦੇ ਰਿਹਾ ਗਾ, ਦੂਜੇ ਤੀਜੇ ਦੀ ਨਹੀਂ ਦੇ ਰਿਹਾ। ਉਹ ਤੈਥੋਂ ਦੋ ਹੋਰ ਜਾਣਿਆਂ ਦੇ ਕੰਮ ਤੈਥੋਂ ਕਰਵਾ ਰਿਹਾ। ਜਦੋਂ ਦੂਜੇ ਦਰਵਾਜ਼ੇ 'ਤੇ ਅੱਡ ਰੱਖੇ ਹੋਏ ਨੇ, ਜਦੋਂ ਉਹਨਾਂ ਨੂੰ ਨਹੀਂ ਕੁਛ ਕਹਿੰਦਾ, ਕਿਉਂਕਿ ਵੀ ਉਹ ਇੰਨੀ ਗੌਲ ਨਹੀਂ ਕਰਦੇ ਪਏ, ਤੂੰ ਸਿਰਫ ਆਪਦੇ ਦਰਵਾਜ਼ੇ ਦੀ ਹੀ ਨਿਗਾਹ ਰੱਖ, ਦੂਜਿਆਂ ਦੀ ਪ੍ਰ ਨਾ ਕਰ। ਉੱਥੇ ਬੋਲਣਾ ਸਿੱਖ ਵੀ ਮੈਨੂੰ ਤਨਖਾਹ ਇਸ ਦਰਵਾਜ਼ੇ ਦੀ ਮਿਲਦੀ ਹੈ, ਦੂਜੇ ਦਰਵਾਜ਼ਿਆਂ ਦੀ ਨਹੀਂ। ਐਵੇਂ ਬਿਨਾਂ ਮਤਲਬ ਤੋਂ ਨਿੱਕੀ ਨਿੱਕੀ ਗੱਲ 'ਤੇ ਗੁਲਾਮੀ ਨਾ ਕਰੋ ਅਤੇ ਨਾ ਹੀ ਚੰਗੇ ਬਣਨ ਦੀ ਕੋਸ਼ਿਸ਼ ਕਰੋ। ਛਿੱਤਰ ਹੀ ਹੈ ਇਹ, ਮਜ਼ਾਕ ਹੀ ਹੈ। ਕਿਉਂਕਿ ਜੇ ਤੁਸੀਂ ਨਰਮ ਹੋ ਤਾਂ ਹੀ ਤਾਂ ਥੋਥੋਂ ਬਾਕੀ ਦਰਵਾਜ਼ਿਆਂ ਦੀ ਨਿਗਰਾਨੀ ਵੀ ਰਖਾਈ ਜਾ ਰਹੀ ਹੈ, ਅਤੇ ਜਿਹੜੇ ਉਹਨਾਂ ਦਰਵਾਜ਼ਿਆਂ 'ਤੇ ਰੱਖੇ ਹੋਏ ਹੈ ਉਹਨਾਂ ਨੂੰ ਨਾਲੇ ਕੱਢ ਕੇ ਦਿਖਾਵੇ ਮਾਲਕ, ਨਾਲੇ ਕੱਢ ਕੇ ਦਿਖਾਵੇ ਅਤੇ ਨਾਲੇ ਉਹਨਾਂ ਨੂੰ ਦਬਕਾ ਮਾਰ ਕੇ ਦਿਖਾਵੇ ਵੀ ਤੁਸੀਂ ਨਿਗਾਹ ਕਿਉਂ ਨਹੀਂ ਰੱਖਦੇ ਹੋਏ। ਸੋ ਇੱਕ ਇਹ ਉਦਾਹਰਨ ਹੀ ਹੈ। ਬਾਕੀ ਇੱਜ਼ਤ ਕਰਾਉਣੀ ਹੈਗੀ ਤਾਂ ਖਰੇ ਬਣੋ, ਐਵੇਂ ਬਿਨਾਂ ਮਤਲਬ ਤੋਂ ਚੰਗੇ ਚੰਗੇ ਬਣਨ ਦੀ ਕੋਸ਼ਿਸ਼ ਨਾ ਕਰੋ। ਗੁਲਾਮੀ ਛਿੱਤਰ ਖਾਣ ਦੀ ਆਦਤ ਨਾ ਪਾਓ, ਛਿੱਤਰ ਹੀ ਹੁੰਦਾ ਗਾ ਬਿਨਾਂ ਮਤਲਬ ਤੋਂ ਹਾਂ 'ਚ ਹਾਂ ਕਰੀ ਜਾਣੀ।
ਬਾਕੀ ਗੱਲਾਂ ਕਿਹੋ ਜਿਹੀਆਂ ਲੱਗੀਆਂ, ਵਿਚਾਰ ਕਿਹੋ ਜਿਹੇ ਲੱਗੇ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ। ਕਮੈਂਟਾਂ 'ਚ ਜ਼ਰੂਰ ਦੱਸਣਾ ਵੀ ਤੁਹਾਨੂੰ ਗੱਲ ਕਿਹੋ ਜਿਹੀ ਲੱਗੀ, ਤਾਂ ਫਿਰ ਇਸੇ ਟੌਪਿਕ 'ਤੇ ਹੀ ਆਪਾਂ ਗੱਲ ਕਰਿਆ ਕਰਾਂਗੇ। ਅਤੇ ਨਹੀਂ ਫਿਰ ਕਹਾਣੀਆਂ ਤਾਂ ਪੜ੍ਹਦੇ ਹੀ ਆਪਾਂ, ਉਹ ਪੜ੍ਹ ਲਿਆ ਕਰਾਂਗੇ। ਪਰ ਮੈਂ ਚਾਹੁੰਦੀ ਹਾਂ ਵੀ ਕੋਈ ਨਾ ਕੋਈ ਕਦੇ ਮੋਟੀਵੇਟ ਵੀ ਆਪਾਂ ਕਹਾਣੀਆਂ ਗੱਲਾਂ ਕਰ ਲਿਆ ਕਰਾਂਗੇ, ਕੁਝ ਸੱਚੀਆਂ ਅਤੇ ਕੌੜੀਆਂ ਗੱਲਾਂ, ਕਿਉਂ ਸੱਚੀਆਂ ਗੱਲਾਂ ਕੌੜੀਆਂ ਹੁੰਦੀਆਂ, ਇਹੋ ਜਿਹੀਆਂ ਕਰਿਆ ਕਰਾਂਗੇ। ਫਿਰ ਵੀ ਹੋਰ ਵੀ ਇਸ ਟੋਪਿਕ 'ਤੇ ਆਪਾਂ ਲੈ ਕੇ ਆਵਾਂਗੇ, ਪਰ ਤੁਹਾਡੇ ਸਪੋਰਟ ਦੀ ਜ਼ਰੂਰਤ ਹੈ। ਜੇ ਤੁਸੀਂ ਕਮੈਂਟ ਕਰਕੇ ਦੱਸੋਗੇ ਵੀ ਤੁਹਾਨੂੰ ਗੱਲ ਕਿਹੋ ਜਿਹੀ ਲੱਗੀ, ਤੇ ਅੱਗੇ ਵੀ ਕਰਾਂਗੇ। ਪਰ ਹਾਂ, ਜੀਣਾ ਜ਼ਰੂਰ ਸਿੱਖੋ, ਚੰਗਾ ਜੀਓ, ਆਜ਼ਾਦ ਜੀਓ। ਆਜ਼ਾਦ ਦਾ ਮਤਲਬ ਇਹ ਨਹੀਂ ਹੁੰਦਾ ਕਿ ਵੀ ਗਲਤ ਰਸਤੇ 'ਤੇ ਜੀਓ ਜਾਂ ਕਿਸੇ ਨੂੰ ਕੁੱਟ ਕੇ ਜੀਓ ਜਾਂ ਕਿਸੇ 'ਤੇ ਉੱਤੇ ਹੁਕਮ ਚਲਾ ਕੇ ਜੀਓ, ਇਹ ਨਹੀਂ ਮਤਲਬ। ਆਪਣੇ ਕੰਮ ਦੇ ਨਾਲ ਮਤਲਬ ਜ਼ਰੂਰ ਰੱਖੋ, ਬਸ ਦੂਜਿਆਂ ਦਾ ਬੁਰਾ ਨਾ ਕਰੋ ਅਤੇ ਦੂ ਹੱਕ ਨਾ ਦੂਜੇ ਦਾ ਖਾਓ ਅਤੇ ਦੋਗਲੇ ਜਿਹੇ ਨਾ ਬਣੋ, ਇੱਕ ਹੀ ਪਾਸਾ ਠੀਕ ਹੈ। ਅਤੇ ਕੋਈ ਗਲਤੀ ਹੋਈ ਤਾਂ ਜ਼ਰੂਰ ਮਾਫ ਕਰਨਾ। ਤੁਹਾਨੂੰ ਇਹ ਟੋਪਿਕ ਕਿਵੇਂ ਲੱਗਿਆ ਜ਼ਰੂਰ ਦੱਸਣਾ। ਸਤਿ ਸ੍ਰੀ ਅਕਾਲ ਜੀ।